ਇਹ ਖਬਰ ਬੇਹੱਦ ਜ਼ਰੂਰੀ ਹੈ, ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਗਿਆ, ਕਿਉਂਕਿ ਇਸ ਖਬਰ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਕਾਫੀ ਬਦਲਾਵ ਆ ਸਕਦਾ ਹੈਗਾ। ਜੇਕਰ ਤੁਹਾਡਾ ਖਾਤਾ ਕਿਸੇ ਵੀ ਬੈਂਕ ਦੇ ਵਿੱਚ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਦੱਸ ਦਈਏ ਕਿ 1 April 2025 ਤੋਂ ਦੇਸ਼ ਭਰ ਦੇ ਵਿੱਚ ਬੈਂਕਿੰਗ ਦੇ ਨਾਲ ਜੁੜੇ ਕਈ ਨਿਯਮ ਬਦਲਣ ਜਾ ਰਹੇ ਨੇ। ਇਹ ਬਦਲਾਅ ਤੁਹਾਡੇ ਸੇਵਿੰਗ ਖਾਤੇ, ਕ੍ਰੈਡਿਟ ਕਾਰਡ ਅਤੇ ATM ਲੈਣ ਦੇਣ ਦੇ ਉੱਤੇ ਸਿੱਧਾ ਪ੍ਰਭਾਵ ਪਾਉਣਗੇ। ਜੇਕਰ ਤੁਸੀਂ ਇਹ ਨਵੇਂ ਨਿਯਮ ਪਹਿਲਾਂ ਤੋਂ ਜਾਣ ਲਓਗੇ ਤਾਂ ਤੁਸੀਂ ਆਉਣ ਵਾਲੇ ਨੁਕਸਾਨ ਤੋਂ ਬਚ ਜਾਓਗੇ। ਤਾਂ ATM ਤੋਂ ਪੈਸੇ ਕਢਵਾਉਣ ਹੋਵੇਗਾ 2 ਰੁਪਏ ਹੋਰ ਮਹਿੰਗਾ। ਜੀ ਹਾਂ, ਭਾਰਤੀ ਰਿਜ਼ਰਵ ਬੈਂਕ ਨੇ ਬੈਂਕਾਂ ਨੂੰ ATM interchange fees ਵਧਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਕਾਰਨ ਘਰੇਲੂ ਬੈਂਕ ਨੈਟਵਰਕ ਤੋਂ ਬਾਹਰ ਕਿਸੇ ਵੀ ATM ਤੋਂ ਪੈਸੇ ਕਢਾਉਣਾ ਜਾਂ ਫਿਰ ਬੈਲੈਂਸ ਚੈੱਕ ਕਰਨ ਦੇ ਉੱਤੇ ਤੁਹਾਨੂੰ ਪਹਿਲਾਂ ਦੇ ਨਾਲੋਂ ਥੋੜ੍ਹਾ ਜ਼ਿਆਦਾ ਖਰਚ ਆਵੇਗਾ। ਪਹਿਲਾਂ ATM ਤੋਂ ਪੈਸੇ ਕਢਾਉਣ ਦੇ ਸਮੇਂ ਤੁਹਾਨੂੰ 17 ਰੁਪਏ ਦੇਣੇ ਪੈਂਦੇ ਸਨ, ਪਰ ਹੁਣ ਇਹ 19 ਰੁਪਏ ਹੋ ਗਏ ਨੇ। ਦੂਜੇ ਪਾਸੇ ਪਹਿਲਾਂ ਤੁਹਾਨੂੰ ਬੈਂਕ ਦੇ ATM ਤੋਂ ਬੈਲੈਂਸ ਚੈੱਕ ਕਰਨ ਦੇ ਲਈ 6 ਰੁਪਏ ਦੇਣੇ ਪੈਂਦੇ ਸਨ ਤੇ ਹੁਣ 7 ਰੁਪਏ ਕਰ ਦਿੱਤੇ ਗਏ ਨੇ। ਬੈਂਕ ਡਿਜੀਟਲ ਬੈਂਕਿੰਗ ਨੂੰ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਨਵੀਆਂ ਵਿਸ਼ੇਸ਼ਤਾਵਾਂ ਨੂੰ ਜੋੜ ਰਹੇ ਹਨ, ਪਰ ਹੁਣ ਗ੍ਰਾਹਕ ਆਨਲਾਈਨ ਬੈਂਕਿੰਗ ਦੇ ਰਾਹੀਂ ਪਹਿਲਾਂ ਦੇ ਨਾਲੋਂ ਬਿਹਤਰ ਸੇਵਾਵਾਂ ਲੈ ਸਕਦੇ ਨੇ। ਇਸ ਲਈ ਬੈਂਕ ਆਰਟੀਫਿਸ਼ੀਅਲ ਜੋ ਕਿ ਇੰਟੈਲੀਜੈਂਸ ਦੇ ਦੁਆਰਾ ਸੰਚਾਲਿਤ ਚੈਟਬੋਟ ਵੀ ਪੇਸ਼ ਕਰ ਰਹੇ ਨੇ। ਡਿਜੀਟਲ ਲੈਣ ਦੇਣ ਨੂੰ ਸੁਰੱਖਿਅਤ ਬਣਾਉਣ ਦੇ ਲਈ ਦੋ ਕਾਰਕ ਪ੍ਰਮਾਣਿਕਤਾ ਅਤੇ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਵਰਗੀ ਸੁਰੱਖਿਆ ਪੇਸ਼ ਕੀਤੀ ਜਾਵੇਗੀ। ਦੱਸਣਯੋਗ ਹੈ ਕਿ SBI, Punjab National Bank, Canara Bank ਵਰਗੇ ਕਈ ਬੈਂਕਾਂ ਦੇ ਘੱਟੋ-ਘੱਟ ਬੈਲੈਂਸ ਦੇ ਨਾਲ ਜੁੜੇ ਨਿਯਮ ਬਦਲੇ ਗਏ ਨੇ। ਇਹ ਬਕਾਇਆ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਤੁਹਾਡਾ ਖਾਤਾ ਸ਼ਹਿਰੀ, ਅਰਧ ਸ਼ਹਿਰੀ ਜਾਂ ਫਿਰ ਪੇਂਡੂ ਖੇਤਰ ਦੇ ਵਿੱਚ ਹੈ ਜਾਂ ਫਿਰ ਨਹੀਂ। ਇਸ ਦੇ ਨਾਲ ਹੀ ਜੇਕਰ ਬਕਾਇਆ ਨਿਰਧਾਰਤ ਰਕਮ ਤੋਂ ਘੱਟ ਹੈ ਤਾਂ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਕਈ ਬੈਂਕ ਹੁਣ ਬਚਤ ਖਾਤਿਆਂ ਅਤੇ FD ਦੇ ਉੱਤੇ ਵਿਆਜ ਦਰ ਨੂੰ ਬਦਲ ਰਹੇ ਨੇ। ਹੁਣ ਬਚਤ ਖਾਤੇ ਦੇ ਉੱਤੇ ਵਿਆਜ ਖਾਤੇ ਦੇ ਬੈਲੈਂਸ ਦੇ ਉੱਤੇ ਨਿਰਭਰ ਕਰੇਗਾ, ਭਾਵ ਜਿੰਨਾ ਜ਼ਿਆਦਾ ਬੈਲੈਂਸ ਹੋਵੇਗਾ, ਤੁਹਾਨੂੰ ਉਨਾ ਹੀ ਵਧੀਆ ਰਿਟਰਨ ਮਿਲੇਗਾ। ਤਾਂ ਇਹ ਖਬਰ ਤੁਹਾਡੇ ਲਈ ਜਾਣਨਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਬੇਸ਼ੱਕ 1 ਰੁਪਿਆ ਵੱਧ ਹੋਵੇ ਜਾਂ ਫਿਰ 2 ਰੁਪਿਆ ਵੱਧ ਹੋਵੇ, ਇਹ ਤੁਹਾਡੇ ਆਰਥਿਕ ਤੰਗੀ ਦੇ ਉੱਤੇ, ਆਰਥਿਕ ਤੁਹਾਡੇ ਜੇਬ ਦੇ ਉੱਤੇ ਸਿੱਧਾ ਅਸਰ ਪੈ ਸਕਦਾ ਹੈ। ਤੁਹਾਡੇ ਜੀਵਨ ਦੇ ਉੱਤੇ ਵੀ ਕਾਫੀ ਅਸਰ, ਵੱਡਾ ਪ੍ਰਭਾਵ ਪਾ ਸਕਦਾ ਹੈ।
ਇਹ ਖਬਰ ਬੇਹੱਦ ਜ਼ਰੂਰੀ ਹੈ, ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਗਿਆ, ਕਿਉਂਕਿ ਇਸ ਖਬਰ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਕਾਫੀ ਬਦਲਾਵ ਆ ਸਕਦਾ ਹੈਗਾ। ਜੇਕਰ ਤੁਹਾਡਾ ਖਾਤਾ ਕਿਸੇ ਵੀ ਬੈਂਕ ਦੇ ਵਿੱਚ ਹੈ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਦੱਸ ਦਈਏ ਕਿ 1 April 2025 ਤੋਂ ਦੇਸ਼ ਭਰ ਦੇ ਵਿੱਚ ਬੈਂਕਿੰਗ ਦੇ ਨਾਲ ਜੁੜੇ ਕਈ ਨਿਯਮ ਬਦਲਣ ਜਾ ਰਹੇ ਨੇ। ਇਹ ਬਦਲਾਅ ਤੁਹਾਡੇ ਸੇਵਿੰਗ ਖਾਤੇ, ਕ੍ਰੈਡਿਟ ਕਾਰਡ ਅਤੇ ATM ਲੈਣ ਦੇਣ ਦੇ ਉੱਤੇ ਸਿੱਧਾ ਪ੍ਰਭਾਵ ਪਾਉਣਗੇ। ਜੇਕਰ ਤੁਸੀਂ ਇਹ ਨਵੇਂ ਨਿਯਮ ਪਹਿਲਾਂ ਤੋਂ ਜਾਣ ਲਓਗੇ ਤਾਂ ਤੁਸੀਂ ਆਉਣ ਵਾਲੇ ਨੁਕਸਾਨ ਤੋਂ ਬਚ ਜਾਓਗੇ। ਤਾਂ ATM ਤੋਂ ਪੈਸੇ ਕਢਵਾਉਣ ਹੋਵੇਗਾ 2 ਰੁਪਏ ਹੋਰ ਮਹਿੰਗਾ। ਜੀ ਹਾਂ, ਭਾਰਤੀ ਰਿਜ਼ਰਵ ਬੈਂਕ ਨੇ ਬੈਂਕਾਂ ਨੂੰ ATM interchange fees ਵਧਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਕਾਰਨ ਘਰੇਲੂ ਬੈਂਕ ਨੈਟਵਰਕ ਤੋਂ ਬਾਹਰ ਕਿਸੇ ਵੀ ATM ਤੋਂ ਪੈਸੇ ਕਢਾਉਣਾ ਜਾਂ ਫਿਰ ਬੈਲੈਂਸ ਚੈੱਕ ਕਰਨ ਦੇ ਉੱਤੇ ਤੁਹਾਨੂੰ ਪਹਿਲਾਂ ਦੇ ਨਾਲੋਂ ਥੋੜ੍ਹਾ ਜ਼ਿਆਦਾ ਖਰਚ ਆਵੇਗਾ। ਪਹਿਲਾਂ ATM ਤੋਂ ਪੈਸੇ ਕਢਾਉਣ ਦੇ ਸਮੇਂ ਤੁਹਾਨੂੰ 17 ਰੁਪਏ ਦੇਣੇ ਪੈਂਦੇ ਸਨ, ਪਰ ਹੁਣ ਇਹ 19 ਰੁਪਏ ਹੋ ਗਏ ਨੇ। ਦੂਜੇ ਪਾਸੇ ਪਹਿਲਾਂ ਤੁਹਾਨੂੰ ਬੈਂਕ ਦੇ ATM ਤੋਂ ਬੈਲੈਂਸ ਚੈੱਕ ਕਰਨ ਦੇ ਲਈ 6 ਰੁਪਏ ਦੇਣੇ ਪੈਂਦੇ ਸਨ ਤੇ ਹੁਣ 7 ਰੁਪਏ ਕਰ ਦਿੱਤੇ ਗਏ ਨੇ। ਬੈਂਕ ਡਿਜੀਟਲ ਬੈਂਕਿੰਗ ਨੂੰ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਨਵੀਆਂ ਵਿਸ਼ੇਸ਼ਤਾਵਾਂ ਨੂੰ ਜੋੜ ਰਹੇ ਹਨ, ਪਰ ਹੁਣ ਗ੍ਰਾਹਕ ਆਨਲਾਈਨ ਬੈਂਕਿੰਗ ਦੇ ਰਾਹੀਂ ਪਹਿਲਾਂ ਦੇ ਨਾਲੋਂ ਬਿਹਤਰ ਸੇਵਾਵਾਂ ਲੈ ਸਕਦੇ ਨੇ। ਇਸ ਲਈ ਬੈਂਕ ਆਰਟੀਫਿਸ਼ੀਅਲ ਜੋ ਕਿ ਇੰਟੈਲੀਜੈਂਸ ਦੇ ਦੁਆਰਾ ਸੰਚਾਲਿਤ ਚੈਟਬੋਟ ਵੀ ਪੇਸ਼ ਕਰ ਰਹੇ ਨੇ। ਡਿਜੀਟਲ ਲੈਣ ਦੇਣ ਨੂੰ ਸੁਰੱਖਿਅਤ ਬਣਾਉਣ ਦੇ ਲਈ ਦੋ ਕਾਰਕ ਪ੍ਰਮਾਣਿਕਤਾ ਅਤੇ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਵਰਗੀ ਸੁਰੱਖਿਆ ਪੇਸ਼ ਕੀਤੀ ਜਾਵੇਗੀ। ਦੱਸਣਯੋਗ ਹੈ ਕਿ SBI, Punjab National Bank, Canara Bank ਵਰਗੇ ਕਈ ਬੈਂਕਾਂ ਦੇ ਘੱਟੋ-ਘੱਟ ਬੈਲੈਂਸ ਦੇ ਨਾਲ ਜੁੜੇ ਨਿਯਮ ਬਦਲੇ ਗਏ ਨੇ। ਇਹ ਬਕਾਇਆ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਤੁਹਾਡਾ ਖਾਤਾ ਸ਼ਹਿਰੀ, ਅਰਧ ਸ਼ਹਿਰੀ ਜਾਂ ਫਿਰ ਪੇਂਡੂ ਖੇਤਰ ਦੇ ਵਿੱਚ ਹੈ ਜਾਂ ਫਿਰ ਨਹੀਂ। ਇਸ ਦੇ ਨਾਲ ਹੀ ਜੇਕਰ ਬਕਾਇਆ ਨਿਰਧਾਰਤ ਰਕਮ ਤੋਂ ਘੱਟ ਹੈ ਤਾਂ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਕਈ ਬੈਂਕ ਹੁਣ ਬਚਤ ਖਾਤਿਆਂ ਅਤੇ FD ਦੇ ਉੱਤੇ ਵਿਆਜ ਦਰ ਨੂੰ ਬਦਲ ਰਹੇ ਨੇ। ਹੁਣ ਬਚਤ ਖਾਤੇ ਦੇ ਉੱਤੇ ਵਿਆਜ ਖਾਤੇ ਦੇ ਬੈਲੈਂਸ ਦੇ ਉੱਤੇ ਨਿਰਭਰ ਕਰੇਗਾ, ਭਾਵ ਜਿੰਨਾ ਜ਼ਿਆਦਾ ਬੈਲੈਂਸ ਹੋਵੇਗਾ, ਤੁਹਾਨੂੰ ਓਨਾ ਹੀ ਵਧੀਆ ਰਿਟਰਨ ਮਿਲੇਗਾ। ਤਾਂ ਇਹ ਖਬਰ ਤੁਹਾਡੇ ਲਈ ਜਾਣਨਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਬੇਸ਼ੱਕ 1 ਰੁਪਿਆ ਵੱਧ ਹੋਵੇ ਜਾਂ ਫਿਰ 2 ਰੁਪਿਆ ਵੱਧ ਹੋਵੇ, ਇਹ ਤੁਹਾਡੇ ਆਰਥਿਕ ਤੰਗੀ ਦੇ ਉੱਤੇ, ਆਰਥਿਕ ਤੁਹਾਡੇ ਜੇਬ ਦੇ ਉੱਤੇ ਸਿੱਧਾ ਅਸਰ ਪੈ ਸਕਦਾ ਹੈ। ਤੁਹਾਡੇ ਜੀਵਨ ਦੇ ਉੱਤੇ ਵੀ ਕਾਫੀ ਅਸਰ, ਵੱਡਾ ਪ੍ਰਭਾਵ ਪਾ ਸਕਦਾ ਹੈ।